ਕੀ ਹਾਲ ਆ ਜੀ ਸਾਰਿਆਂ, ਜਿਹਨੇ ਵੀ ਆਪਣਾ YouTube channel ਤੇ Facebook page ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਜੀ Arjun Novo D I M S ਛੇ ਸੌ ਪੰਜ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ ਜੀ, ਰੰਗ ਪੇਂਟ ਦੇਖ ਸਕਦੇ ਹੋ ਜੀ ਟਰੈਕਟਰ ਦਾ, ਫੁੱਲ ਓਰੀਜਨਲ ਰੰਗ ਪੇਂਟ ਆ ਜੀ। ਰਿੰਬਾਂ ਦਾ ਰੰਗ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਤਾਂ ਜੀ ਅਗਲੇ ਟਾਇਰ ਸੱਠ ਪਰਸੈਂਟ ਨੇ, ਗੁੱਡੀਅਰ ਦੇ ਪੱਕੇ ਟਾਇਰ ਆ ਜੀ। ਸ਼ੋਅ ਵਗੈਰਾ ਦਾ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਜੀ, ਕਿਤੋਂ ਵੀ ਰੰਗ ਪੇਂਟ ਹੋਇਆ ਨਹੀਂ ਜੀ ਟਰੈਕਟਰ। ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਪੰਜਾਹ ਪਰਸੈਂਟ ਟਾਇਰ ਨੇ ਜੀ ਗੁੱਡੀਅਰ ਦੇ ਪੱਕੇ। ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ, ਬਹੁਤ ਹੀ ਸਾਫ਼ ਸੁਥਰਾ। ਚੈੱਕ ਕਰੋ ਜੀ ਟਰੈਕਟਰ ਦਾ ਰੰਗ paint, full body line original, engine gear okay ਜੀ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਜੇ ਨੰਬਰ ਦੀ ਗੱਲ ਕਰੀਏ ਜੀ, ਨੰਬਰ ਹੈਗਾ West Bengal ਦਾ ਟਰੈਕਟਰ ਦਾ ਜੀ। ਇਕੱਲਾ ਆਹ ਮਗਰਾੜ ਜ਼ਰੂਰ ਖਰਾਬ ਹੈਗਾ ਬਈ ਇੱਥੋਂ ਥੋੜ੍ਹਾ ਜਿਹਾ, ਬਾਕੀ ਬਾਡੀ ਲਾਈਨ ਦਾ ਤੁਸੀਂ ਦੇਖ ਸਕਦੇ ਹੋ ਸਾਰਾ ਓਰੀਜਨਲ ਆ। ਹੁੱਕ ਵਗੈਰਾ, ਲਿੰਕਾਂ ਵਗੈਰਾ ਸੈੱਟ ਸਾਰਾ ਓਕੇ ਆ ਜੀ। ਤੇ ਬਾਕੀ ਆਪਾਂ ਤੁਹਾਨੂੰ ਸ਼ੋਅ ਚੱਕ ਕੇ ਦਿਖਾਉਣੇ ਆ ਜੀ ਟਰੈਕਟਰ ਦੀ ਕੰਡੀਸ਼ਨ, ਫੁੱਲ ਓਕੇ। ਡੈਸ਼ਬੋਰਡ ਵਗੈਰਾ, ਸਟੀਅਰਿੰਗ ਵਗੈਰਾ ਸਭ ਸਹੀ ਹੈ ਜੀ। ਉੱਪਰੋਂ ਰੰਗ ਦੇਖ ਸਕਦੇ ਹੋ ਜੀ, ਉਹ ਲੋਗੋ ਹੈ ਨਹੀਂ ਇਕੱਲਾ ਟਰੈਕਟਰ ਦਾ ਮੂਹਰਲਾ ਸਟੀਲ ਦਾ ਜਿਹੜਾ ਉੱਪਰ ਹੁੰਦਾ ਹੈਗਾ ਜੀ। ਸੋ ਚੱਕ ਕੇ ਦਿਖਾਉਣੇ ਆ ਬਾਈ ਤੁਹਾਨੂੰ, ਚੈੱਕ ਕਰੋ, ਚੈੱਕ ਕਰੋ ਜੀ ਇੰਜਨ ਦਾ ਰੰਗ ਸੌ ਚੋਂ ਸੌ। ਪੰਪ ਵਗੈਰਾ ਦਾ ਰੰਗ ਚੈੱਕ ਕਰ ਸਕਦੇ ਹੋ ਤੁਸੀਂ। ਪਾਵਰ ਸਟੀਅਰਿੰਗ ਹਿੱਸੇ ਦਾ ਕੰਮ ਹੋਇਆ ਪਿਆ ਜੀ ਅਗਲੇ ਦਾ, ਫੁੱਲ ਓਕੇ। ਰੰਗ ਵਗੈਰਾ ਚੈੱਕ ਕਰੋ ਜੀ, ਸੁੱਕਾ ਸਾਹ ਲੈਣਾ ਆ ਗਿਆ। ਅਲਟਰਨੇਟਰ ਨਵਾਂ ਲੱਗਿਆ ਹੋਇਆ ਜੀ ਤੇ ਪੰਪ ਪੰਪ ਨਾਲ ਦੇ ਜੀ, ਲਿਫਟ ਪੰਪ ਤੇ ਪਾਵਰ ਸਟੀਅਰਿੰਗ ਵਾਲਾ ਪੰਪ ਦੋਨੇ ਨਾਲ ਦੇ ਨੇ ਜੀ ਟਰੈਕਟਰ ਦੇ। ਟਰੈਕਟਰ ਦੀ ਜੇ ਬੈਟਰੀ ਦੀ ਗੱਲ ਕਰੀਏ ਤਾਂ ਬੈਟਰੀ ਤੁਹਾਨੂੰ ਸੈਲਫ ਸਟਾਰਟ ਕਰਕੇ ਦੇਵਾਂਗੇ, ਪਰ ਇਹ ਬੈਟਰੀ ਨਹੀਂ ਦੇਣੀ, ਇਹ ਕਿਸੇ ਦੀ ਬੈਟਰੀ ਹੈ ਜੀ। ਉਹ ਆਪਾਂ ਤੁਹਾਨੂੰ ਮੌਕੇ ਤੇ ਸਟਾਰਟ ਕਰਕੇ ਸੈਲਫ ਸਟਾਰਟ ਦੇਵਾਂਗੇ ਜੀ, ਚਾਹੇ ਦਸ ਸੈਲਫਾਂ ਮਾਰਿਓ, ਚਾਹੇ ਪੰਜ ਸੈਲਫਾਂ ਮਾਰਿਓ। ਟਰੈਕਟਰ ਬਿਲਕੁਲ ਓਕੇ ਆ ਜੀ।
ਥੋੜਾ ਮੋਟਾ ਕੰਮ ਜਿਵੇਂ ਨਾਰਮਲੀ ਕੋਈ ਨਿੱਕਾ ਮੋਟਾ ਹੋਊਗਾ ਕਰਵਾਉਣ ਵਾਲਾ, ਨਹੀਂ ਬਿਲਕੁਲ ਓਕੇ। ਨੰਬਰ ਬਾਹਰ ਦਾ ਜੀ। ਟਰੈਕਟਰ ਦਾ ਜੋ ਰੇਟ ਰੱਖਿਆ ਜੀ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਰੇਟ ਰੱਖਿਆ ਜੀ, ਜਾਇਜ਼ ਰੇਟ ਆ। ਸੋਲਾਂ ਮਾਡਲ ਆ ਜੀ, ਨੰਬਰ West Bengal ਦਾ। ਅਗਲੇ ਟਾਇਰ ਹੈਗੇ ਸੱਠ ਪਰਸੈਂਟ, ਪਿਛਲੇ ਟਾਇਰ ਹੈਗੇ ਨੇ ਜੀ ਪੰਜਾਹ ਪਰਸੈਂਟ, ਪੱਕੇ ਟਾਇਰ ਨੇ ਜੀ ਚਾਰੇ ਗੁੱਡੀਅਰ ਦੇ। ਕੰਡੀਸ਼ਨ ਦੇਖ ਸਕਦੇ ਹੋ ਇੱਕ ਵਾਰ ਫਿਰ ਤੋਂ ਤੁਸੀਂ ਟਰੈਕਟਰ ਦੀ। Power steering, double clutch, ਤੇਲ ਬ੍ਰੇਕ, ਤਿੰਨ ਸਪੀਡ ਆ ਜੀ, ਹਾਈ ਲੋ ਮੀਡੀਅਮ ਦੇ ਨਾਲ ਆ। ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ। ਟਰੈਕਟਰ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਵਿਖੇ ਖੜਾ ਹੈ, ਨੰਬਰ ਬਾਹਰ ਦਾ, ਨਾਮ ਨਹੀਂ ਹੋਣਾ ਜੀ। ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਰੇਟ ਆ ਜੀ, ਬਾਕੀ ਮੌਕੇ ਤੇ ਰੇਟ ਦਾ ਕਰ ਲਾਂਗੇ ਜੀ ਵਾਧਾ ਘਾਟਾ। ਟਰੈਕਟਰ ਵਿੱਚ ਕੋਈ ਨਹੀਂ ਕੱਟਿਆ ਜਾਣਾ ਜੀ, ਨਗਦ ਕੈਸ਼। ਆਪਣੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।